Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਜਲਾਲਾਬਾਦ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਏਜੰਟ ਨੇ ਸਾਰਾ ਘਰ ਹੀ ਪੱਟ ਸੁੱਟਿਆ। ਜੀ ਹਾਂ, ਦੱਸ ਦਈਏ ਕਿ ਇੱਕ ਏਜੰਟ ਦੇ ਵੱਲੋਂ 16 ਲੱਖ ਦੀ ਠੱਗੀ ਮਾਰੀ ਗਈ, ਜਿਸ ਤੋਂ ਬਾਅਦ ਘਰ ਦਾ ਮਾਲਕ ਇਸ ਘਾਟੇ ਨੂੰ ਨਹੀਂ ਸਹਾਰ ਸਕਿਆ ਤੇ ਬਾਅਦ ਦੇ ਵਿੱਚ ਉਸਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਕਪਿਲ ਬਜਾਜ ਜਿਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਨੇ ਆਪਣੀ ਜ਼ਿੰਦਗੀ ਹੀ ਖਤਮ ਕਰ ਲਈ, ਕਿਉਂਕਿ ਉਸ ਦੇ ਨਾਲ 16 ਲੱਖ ਦੀ ਠੱਗੀ ਮਾਰ ਗਿਆ ਸੀ ਇੱਕ ਫਾਈਨੈਂਸਰ। ਤਾਂ ਦੱਸ ਦਈਏ ਕਿ ਏਜੰਟ ਦੇ ਥਰੂ ਇਸਨੇ ਆਪਣੀ ਧੀ ਦੀ ਪੀਆਰ ਲਾਉਣੀ ਸੀ Canada ਦੀ, ਪਰ ਦੱਸ ਦਈਏ ਕਿ 16 ਲੱਖ ਰੁਪਇਆ ਲੈ ਗਿਆ, ਨਾ ਹੀ ਕੋਈ ਵੀਜ਼ਾ ਆਇਆ ਤੇ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜੀ ਹਾਂ, ਦੱਸ ਦਈਏ ਕਿ ਅਜਿਹੇ ਠੱਗਾਂ ਤੋਂ ਬਚਣਾ ਚਾਹੀਦਾ ਹੈ, ਅਜਿਹੇ ਠੱਗਾਂ ਤੋਂ ਬਚ ਕੇ ਰਹੋ, ਠੱਗ ਏਜੰਟਾਂ ਦੇ ਕੋਲ ਨਾ ਜਾਓ, ਪਹਿਲਾਂ ਪੂਰਾ ਪਤਾ ਕਰੋ ਔਰ ਬਾਅਦ ਦੇ ਵਿੱਚ ਅਜਿਹਾ ਸਟੈਪ ਚੁੱਕਣ ਦੀ ਵੀ ਕੋਈ ਲੋੜ ਨਹੀਂ ਹੁੰਦੀ। ਪੁਲਿਸ ਹੈਗੀ ਹੈ, ਕਾਨੂੰਨ ਹੈਗਾ, ਤੁਸੀਂ ਸਹਾਰਾ ਲੈ ਸਕਦੇ ਹੋ, ਪਰ ਜੇ ਤੁਸੀਂ ਹੀ ਘਰ ਦੇ ਵਿੱਚੋਂ ਚਲੇ ਜਾਓਗੇ ਤਾਂ ਘਰ ਨੂੰ ਕਿਸ ਨੇ ਸਾਂਭਣਾ? ਹੁਣ ਤੁਸੀਂ ਦੇਖ ਸਕਦੇ ਹੋ ਇਸ ਘਰ ਦਾ ਕੀ ਹਸ਼ਰ ਹੋਵੇਗਾ। ਜੀ ਹਾਂ, ਦੱਸ ਦੇ ਕਿ ਸਾਰਾ ਪਰਿਵਾਰ ਰੋ ਰਿਹਾ ਹੈ, ਧੀ ਰੋ ਰਹੀ ਹੈ ਤੇ ਕਿਉਂਕਿ ਉਸ ਦਾ ਬਾਪ ਜਿਹੜਾ ਉਹ ਤੁਰ ਗਿਆ ਜਹਾਨੋਂ। ਤਾਂ ਦੱਸ ਦਈਏ ਕਿ ਆਪਣੀ ਧੀ ਦੇ ਲਈ 16 ਲੱਖ ਰੁਪਇਆ ਜੋੜਿਆ, ਏਜੰਟ ਨੂੰ ਦਿੱਤੇ, ਤਾਂ ਬਾਅਦ ਦੇ ਵਿੱਚ ਦੱਸ ਦਈਏ ਕਿ ਜਦੋਂ ਏਜੰਟ ਨੂੰ ਰੁਪਏ ਦਿੱਤੇ ਤਾਂ ਫਿਰ ਜਿਹੜਾ 16 ਲੱਖ ਰੁਪਇਆ ਪੂਰੀ ਰਕਮ ਸੀ ਤੇ Canada ਦੀ ਪੀਆਰ ਲਵਾਉਣੀ ਸੀ ਆਪਣੀ ਬੱਚੀ ਦੀ, ਤਾਂ ਦੱਸ ਦਈਏ ਕਿ ਨਾ ਹੀ ਵੀਜ਼ਾ ਆਇਆ ਤੇ ਬਾਅਦ ਦੇ ਵਿੱਚ ਫੋਨ ਚੁੱਕਣੋਂ ਹਟ ਗਿਆ ਤੇ ਉਹ ਜਲਾਲਾਬਾਦ ਦੇ ਕੁਝ ਜਿਹੜੇ ਜੁਆਰੀਏ ਸੀ, ਬੁੱਕੀ ਸੀ, ਉਹਨਾਂ ਦਾ ਵੀ ਨਾਂ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਕਪਿਲ ਬਜਾਜ ਨੂੰ ਤੰਗ ਕੀਤਾ ਜਾ ਰਿਹਾ ਸੀ, ਪਰੇਸ਼ਾਨ ਕੀਤਾ ਜਾ ਰਿਹਾ ਸੀ ਜਦੋਂ ਉਹ ਰੁਪਇਆ ਮੰਗਦਾ ਸੀ। ਤਾਂ ਦੇਖ ਸਕਦੇ ਹੋ ਤੁਸੀਂ ਆ ਬੱਚੇ ਜਿਹੜੇ ਨੇ ਕਪਿਲ ਬਜਾਜ ਦੇ ਕਿਵੇਂ ਰੋ ਰਹੇ ਨੇ, ਕੁਰਲਾ ਰਹੇ ਨੇ, ਕਿਉਂਕਿ ਉਹਨਾਂ ਦਾ ਪਿਓ ਜਿਹੜਾ ਜਹਾਨੋਂ ਤੁਰ ਗਿਆ। ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਏਜੰਟਾਂ ਨੇ ਪੱਟ ਸੁੱਟਿਆ ਪੰਜਾਬ। ਜੀ ਹਾਂ, ਦੱਸ ਦਈਏ ਕਿ ਕਈ ਠੱਗ ਏਜੰਟ ਜਿਹੜੇ ਨੇ ਉਹਨਾਂ ਨੇ ਪੰਜਾਬ ਦੇ ਬਹੁਤ ਸਾਰੇ ਘਰ ਜਿਹੜੇ ਆ ਉਜਾੜ ਦਿੱਤੇ ਆ ਕਈ ਠੱਗਾਂ ਨੇ। ਤਾਂ ਦੱਸ ਦਈਏ ਕਿ ਵਿੱਚ ਕਾਲੀਆਂ ਭੇਡਾਂ ਹਰੇਕ ਜਿਹੜਾ ਕਿੱਤੇ ਦੇ ਵਿੱਚ ਹੁੰਦੀਆਂ, ਤਾਂ ਉੱਥੇ ਜਿਹੜਾ ਦੇਖ ਸਕਦੇ ਹੋ ਤੁਸੀਂ ਕਪਿਲ ਬਜਾਜ ਨਾਂ ਦਾ ਸ਼ਖਸ ਜਿਹੜਾ ਆਪਣੀ ਜ਼ਿੰਦਗੀ ਖਤਮ ਕਰ ਗਿਆ, ਕਿਉਂਕਿ ਉਸ ਦੇ ਨਾਲ 16 ਲੱਖ ਦੀ ਠੱਗੀ ਮਾਰੀ। ਇੱਕ ਏਜੰਟ ਨੇ ਕਿਹਾ ਸੀ ਕਿ ਕੁੜੀ ਦਾ ਵੀਜ਼ਾ ਲਗਵਾਏਗਾ, ਪੀਆਰ ਲਾਉਣੀ ਸੀ Canada ਦੀ, ਪਰ ਨਾ ਹੀ ਵੀਜ਼ਾ ਆਇਆ ਤੇ ਬਾਅਦ ਦੇ ਵਿੱਚ ਜਦੋਂ ਇਸ ਨੇ ਪੈਸੇ ਮੰਗੇ, ਫੋਨ ਕੀਤੇ, ਤਾਂ ਉਹ ਹੋਰ ਠੱਗਾਂ ਤੋਂ, ਹੋਰ ਬੁੱਕੀਆਂ ਤੋਂ, ਹੋਰ ਜੁਆਰੀਆਂ ਤੋਂ ਧਮਕੀਆਂ ਦਵਾਉਣ ਲੱਗ ਗਿਆ ਕਿ ਅਸੀਂ ਤੈਨੂੰ ਮਾਰ ਦਿਆਂਗੇ ਜੇ ਇਸ ਤੋਂ ਬਾਅਦ ਫੋਨ ਕੀਤਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਹੈ ਬੇਹੱਦ ਮੰਦਭਾਗੀ ਤਸਵੀਰ ਹੈ। ਪੂਰਾ ਪਰਿਵਾਰ ਉੱਜੜ ਚੁੱਕਿਆ, ਪਰਿਵਾਰ ਪੱਟਿਆ ਜਾ ਚੁੱਕਿਆ, ਕਿਉਂਕਿ ਉਹਨਾਂ ਦਾ ਇੱਕੋ ਇੱਕ ਜੋ ਕਮਾਉਣ ਵਾਲਾ ਸੀ ਉਹ ਹੀ ਜਹਾਨੋਂ ਤੁਰ ਗਿਆ। ਬਹੁਤ ਮੰਦਭਾਗੀ ਖਬਰ। ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਠੱਗਾਂ ਕੋਲੋਂ ਬਚ ਕੇ ਰਹੋ, ਆਪਣੀ ਜ਼ਿੰਦਗੀ ਨਾ ਦਾਅ ਤੇ ਲਾਇਆ ਕਰੋ, ਨਾ ਅਜਿਹਾ ਸਟੈਪ ਚੁੱਕਿਆ ਕਰੋ, ਕਿਉਂਕਿ ਤੰਗ ਪਰੇਸ਼ਾਨੀ ਹਰੇਕ ਦੀ ਜ਼ਿੰਦਗੀ 'ਚ ਹੁੰਦੀ ਹੈ, ਪਰ ਜੇ ਤੁਸੀਂ ਆਪਣੀ ਜ਼ਿੰਦਗੀ ਹੀ ਖਤਮ ਕਰ ਲਓਗੇ ਤਾਂ ਪਿੱਛੇ ਜਿਹੜਾ ਪੂਰਾ ਪਰਿਵਾਰ ਫਿਰਦਾ ਹੈ, ਪੂਰਾ ਪਰਿਵਾਰ ਹੈ, ਉਹ ਕਿੱਥੇ ਜਾਏਗਾ? ਤਾਂ ਦੇਖ ਸਕਦੇ ਹੋ ਤੁਸੀਂ ਕਪਿਲ ਬਜਾਜ ਨਾਂ ਦੇ ਸ਼ਖਸ ਨਾਲ ਠੱਗੀ ਵੱਜੀ, ਏਜੰਟ ਨੇ ਠੱਗੀ ਮਾਰੀ, 16 ਲੱਖ ਰੁਪਏ ਦੱਬ ਗਿਆ। ਜਦੋਂ ਮੰਗੇ ਤਾਂ ਫਿਰ ਬਾਅਦ ਦੇ ਵਿੱਚ ਕਿਹਾ ਕਿ ਨਹੀਂ ਤਾਂ ਮਾਰ ਦਿਆਂਗੇ ਜੇ ਇਸ ਤੋਂ ਬਾਅਦ ਤੂੰ ਫੋਨ ਲਗਾਇਆ। ਕਈ ਹੋਰ ਜੁਆਰੀਆਂ ਤੋਂ, ਬੁੱਕੀਆਂ ਤੋਂ ਫੋਨ ਕਰਾਏ, ਤੰਗ ਪਰੇਸ਼ਾਨ ਕੀਤਾ ਤੇ ਬਾਅਦ ਦੇ ਵਿੱਚ ਅੰਤ ਨੂੰ ਕਪਿਲ ਬਜਾਜ ਆਪਣੀ ਜ਼ਿੰਦਗੀ ਹੀ ਖਤਮ ਕਰ ਲਈ, ਖੁਦਕੁਸ਼ੀ ਕਰ ਲਈ। ਦੇਖ ਸਕਦੇ ਹੋ ਤੁਸੀਂ, ਬੇਹੱਦ ਮੰਦਭਾਗੀ ਖਬਰ ਹੈ। ਜੀ ਹਾਂ, ਦੱਸ ਦੇ ਕਿ ਬਹੁਤ ਜ਼ਿਆਦਾ ਮੰਦਭਾਗੀ ਖਬਰ। ਆਪਣੀ ਧੀ ਨੂੰ ਜਿਹੜਾ ਇਸਨੇ Canada ਭੇਜਣਾ ਸੀ, ਪੀਆਰ ਲਾਉਣੀ ਸੀ, ਕੱਲਾ ਕੱਲਾ ਰੁਪਿਆ ਜਿਹੜਾ ਇਸਨੇ ਦੇਖ ਸਕਦੇ ਹੋ ਸੀ ਆਪਣੇ ਪਰਿਵਾਰ ਲਈ ਜੋੜ ਕੇ ਰੱਖਿਆ, ਪਰ ਬਹੁਤ ਮੰਦਭਾਗਾ ਇਸ ਦੇ ਨਾਲ ਹਾਦਸਾ ਵਾਪਰਿਆ।